ਸੋ ਦੋਸਤੋ, ਦੁਨੀਆ ਭਰ ਦੇ ਵਿੱਚ ਵਿਸਾਖੀ ਦੇ ਜਸ਼ਨ ਮਨਾਏ ਜਾ ਰਹੇ ਨੇ, ਨਗਰ ਕੀਰਤਨ ਸਜਾਏ ਜਾ ਰਹੇ ਨੇ। ਪਿਛਲੇ ਦਿਨੀ ਅਹ, ਕੈਨੇਡਾ ਦੇ ਖੂਬਸੂਰਤ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਖੂਬਸੂਰਤ ਸ਼ਹਿਰ ਵੈਨਕੂਵਰ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਉਸ ਬਾਰੇ ਕੁਝ ਗੱਲਾਂ ਬਾਤਾਂ ਸਾਂਝੀਆਂ ਕਰਦੇ ਹਾਂ ਤੇ ਵਿਸਾਖੀ ਦਾ ਇਤਿਹਾਸ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲਾਂ ਕਿ ਮੈਂ ਇੱਥੇ ਦੇ ਨਗਰ ਕੀਰਤਨ ਦੀ ਗੱਲ ਖਾਲਸਾ ਪੰਥ ਨਾਲ ਕਰਾਂ, ਸੋਲਾਂ ਸੌ ਪੈਂਹਠ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਪਣੀ ਸਤਿਕਾਰਯੋਗ ਮਾਤਾ ਬੇਬੇ ਨਾਨਕੀ ਦੇ ਨਾਮ ਉੱਤੇ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੀ ਸਥਾਪਨਾ ਕੀਤੀ, ਤਾਂ ਜਿਸ ਦਾ ਨਾਂ ਰੱਖਿਆ ਗਿਆ ਚੱਕ ਨਾਨਕ। ਚੱਕ ਨਾਨਕੀ ਤੋਂ ਬਦਲ ਕੇ ਜਿਸ ਵੇਲੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹਾਦਤ ਹੋਈ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਨੂੰ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਰਾਏ ਜੀ ਮਹਾਰਾਜ ਨੇ ਇਸ ਦਾ ਨਾਮ ਬਦਲ ਕੇ ਅਨੰਦਪੁਰ ਰੱਖਿਆ। ਉਸ ਅਨੰਦਪੁਰ ਦੀ ਧਰਤੀ ਦੇ ਉੱਤੇ ਪੰਜ ਕਿਲ੍ਹੇ ਸਥਾਪਿਤ ਕੀਤੇ: ਆਨੰਦਗੜ੍ਹ, ਕੇਸਗੜ੍ਹ, ਹੋਰਗੜ੍ਹ, ਲੋਹਗੜ੍ਹ, ਤਾਰਾਗੜ੍ਹ। ਕੇਸਗੜ੍ਹ ਦੇ ਪਾਵਨ ਪਵਿੱਤਰ ਸਥਾਨ ਤੇ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਦਾਤਾਰ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉਸ ਭਰੇ ਦੀਵਾਨ ਦੇ ਵਿੱਚ ਆਸਾ ਦੀ ਵਾਰ ਦੀ ਸਮਾਪਤੀ ਤੋਂ ਬਾਅਦ ਗੁਰੂ ਗੋਬਿੰਦ ਰਾਏ ਨੇ ਸਿਰਾਂ ਦੀ ਮੰਗ ਕੀਤੀ, ਤਾਂ ਉਸ ਵੇਲੇ ਪੰਜ ਨਿੱਤਰੇ ਭਾਈ ਦਇਆ ਰਾਮ, ਭਾਈ ਸਾਹਿਬ ਚੰਦ, ਭਾਈ ਮੋਹਕਮ ਚੰਦ, ਭਾਈ ਅਹ, ਹਰ- ਆਪਣੇ ਸਾਹਿਬ ਚੰਦ ਜੀ, ਜਿਸ ਵੇਲੇ ਪੰਜਾਂ ਨੇ ਆਪਣਾ ਆਪ ਸਪੁਰਦ ਕੀਤਾ ਤਾਂ ਦਾਤਾਰ ਪਾਤਸ਼ਾਹ ਨੂੰ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਦਇਆ ਰਾਮ ਨੂੰ ਦਇਆ ਸਿੰਘ, ਸਾਹਿਬ ਚੰਦ ਨੂੰ ਸਾਹਿਬ ਚੰਦ, ਮੋਹਕਮ ਚੰਦ ਨੂੰ ਮੋਹਕਮ ਸਿੰਘ, ਜਿਸ ਵੇਲੇ ਪੰਜ ਸਿੰਘ ਬਣ ਗਏ, ਇਤਿਹਾਸ ਦੇ ਵਿੱਚ ਇੱਕ ਐਸਾ ਪਰਿਵਰਤਨ ਲਿਆਂਦਾ ਗੁਰੂ ਨੇ, ਉਹ ਆਪ ਚੇਲਾ ਬਣ ਗਿਆ। ਚੇਲਾ ਬਣ ਕੇ ਫਰਿਆਦ ਕੀਤੀ ਕਿ ਤੁਸੀਂ ਮੈਨੂੰ ਦੋ ਘੁੱਟ ਅੰਮ੍ਰਿਤ ਦੇ ਦਿਓ ਤਾਂ ਕਿ ਮੈਂ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣ ਸਕਾਂ। ਪੰਜਾਂ ਨੇ ਇੱਕ ਸਵਾਲ ਕਰ ਦਿੱਤਾ, ਸਤਿਗੁਰੂ ਅਸੀਂ ਇਸ ਅੰਮ੍ਰਿਤ ਦੀ ਖਾਤਰ ਸਿਰ ਦਿੱਤੇ, ਆਪਣਾ ਆਪ ਕੁਰਬਾਨ ਕਰਾਇਆ, ਤੁਸੀਂ ਇਸ ਅੰਮ੍ਰਿਤ ਦੀ ਖਾਤਰ ਕੀ ਦਿਓਗੇ? ਤਾਂ ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹੱਥ ਜੋੜ ਕੇ ਆਖਿਆ, ਜੇ ਤੁਸੀਂ ਪੰਜਾਂ ਨੇ ਸਿਰ ਦਿੱਤੇ ਅੰਮ੍ਰਿਤ ਦੀ ਖਾਤਰ, ਤੇ ਮੈਂ ਅੰਮ੍ਰਿਤ ਪੀਣ ਦੀ ਖਾਤਰ ਆਪਣਾ ਸਾਰਾ ਸਰਬੰਸ ਕੁਰਬਾਨ ਕਰਾਵਾਂਗਾ। ਦੋ ਪੁੱਤਰ ਅੱਖਾਂ ਦੇ ਸਾਹਮਣੇ ਚਮਕੌਰ ਦੇ ਮੈਦਾਨੇ ਜੰਗ ਸ਼ਹੀਦ ਕਰਾਏ, ਦੋ ਪੁੱਤਰ ਸਰਹੰਦ ਦੀਆਂ ਦੀਵਾਰਾਂ ਵਿੱਚ ਸ਼ਹੀਦ ਕਰਾਏ, ਮਾਤਾ ਗੁਜਰੀ ਨੂੰ ਸ਼ਹੀਦ ਕਰਾਇਆ। ਫਿਰ ਦਾਤਾਰ ਪਾਤਸ਼ਾਹ ਨੇ ਸਾਨੂੰ ਸਰਦਾਰੀਆਂ ਬਖਸ਼ਿਸ਼ ਕੀਤੀਆਂ ਔਰ ਦਾਤਾਰ ਪਾਤਸ਼ਾਹ ਨੇ ਆਖਿਆ ਕਿ ਮੈਂ ਜਿੱਥੇ ਆਪ ਅੰਮ੍ਰਿਤ ਛਕ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਿਆ, ਤੇ ਤੁਸੀਂ ਹੁਣ ਮੇਰਾ ਖਾਲਸਾ ਮੇਰਾ ਰੂਪ ਹੋ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੀ ਪ੍ਰਾਣ ਕੀ ਪ੍ਰਾਣ। ਇਹ ਵਿਸਾਖੀ ਦਾ ਤਿਉਹਾਰ ਅਸੀਂ ਗੋਬਿੰਦ ਗੋਇੰਦਵਾਲ ਸਾਹਿਬ, ਇਹ ਵਿਸਾਖੀ ਦਾ ਦਿਹਾੜਾ ਅਸੀਂ ਖਡੂਰ ਸਾਹਿਬ, ਅਸੀਂ ਅੰਮ੍ਰਿਤਸਰ ਦਰਬਾਰ ਸਾਹਿਬ, ਕਰਤਾਰਪੁਰ ਸਾਹਿਬ, ਗਰਨਾ ਸਾਹਿਬ, ਸੰਘ ਢੇਸੀਆਂ, ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ ਦੀ ਜਿੱਥੇ ਪਾਵਨ ਪਵਿੱਤਰ ਧਰਤੀ ਤੇ ਮਨਾਉਂਦੇ ਦੇਸ਼ ਵਿੱਚ, ਉੱਥੇ ਕੈਨੇਡਾ ਦੀ ਧਰਤੀ 'ਚ, ਅਮਰੀਕਾ ਦੀ ਧਰਤੀ 'ਚ, ਇੰਗਲੈਂਡ ਦੀ ਧਰਤੀ 'ਚ ਵੱਖ-ਵੱਖ ਗੁਰੂ ਘਰਾਂ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਮਹਾਨ ਨਗਰ ਕੀਰਤਨ ਕਰਦੇ ਹਨ।
ਤਕਰੀਬਨ ਦੋ ਸਦੀਆਂ ਤੋਂ ਬਾਅਦ ਇੱਥੇ ਵੈਨਕੂਵਰ ਦੀ ਧਰਤੀ ਉੱਤੇ ਗੁਰਦੁਆਰਾ ਖਾਲਸਾ ਦੀਵਾਨ ਸੁਸਾਇਟੀ ਅੱਠ ਹਜ਼ਾਰ ਰੌਲਸ ਸਟਰੀਟ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਪਹਿਲਾ ਨਗਰ ਕੀਰਤਨ ਆਰੰਭ ਹੋਇਆ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਚਲਦੀ ਚਲਦੀ ਲੱਖਾਂ ਦੀ ਗਿਣਤੀ ਵਿੱਚ ਚਲੇ ਗਈ। ਫਿਰ ਨਗਰ ਕੀਰਤਨ ਸਰੀ ਦੇ ਵਿੱਚ ਗੁਰਦੁਆਰਾ ਦਸ਼ਮੇਸ਼ ਦਰਬਾਰ ਦੇ ਵਿੱਚੋਂ ਆਰੰਭ ਹੋਇਆ। ਪਿਛਲੇ ਹਫ਼ਤੇ ਬਾਰਾਂ ਤਰੀਕ ਨੂੰ ਨੌਂ ਵਜੇ ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਸਾਹਿਬਾਂ ਦੇ ਭੋਗ ਪੈਣ ਤੋਂ ਬਾਅਦ ਵੱਖ-ਵੱਖ ਪੋਲੀਟੀਕਲ ਆਗੂਆਂ ਨੇ ਆਪਣੇ ਜਿੱਥੇ ਵਿਚਾਰ ਸਾਂਝੇ ਕੀਤੇ, ਰਾਗੀ ਢਾਡੀਆਂ ਨੇ ਪ੍ਰਚਾਰ ਸਾਂਝੇ ਕੀਤੇ, ਉੱਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਮਹਾਨ ਨਗਰ ਕੀਰਤਨ ਮਰੀਨ ਡਰਾਈਵ ਤੋਂ ਹੁੰਦਾ ਹੋਇਆ ਮੇਨ ਸਟਰੀਟ, ਮੇਨ ਸਟਰੀਟ ਤੋਂ ਹੁੰਦਾ ਉਣੰਜਾ ਤੇ ਫਰੇਜ਼ਰ ਸਟਰੀਟ, ਫਰੇਜ਼ਰ ਤੋਂ ਚੱਲਦਾ ਹੋਇਆ ਵਾਪਸ ਗੁਰਦੁਆਰਾ ਖਾਲਸਾ ਦੀਵਾਨ ਸੁਸਾਇਟੀ ਵੈਨਕੂਵਰ ਵਿੱਚ ਪਹੁੰਚਾ, ਜਿੱਥੇ ਲਿਬਰਲ ਪਾਰਟੀ ਦੇ ਆਗੂ, ਜਿੱਥੇ ਐਨਡੀਪੀ ਦੇ ਆਗੂ, ਫੈਡਰਲ ਦੇ ਆਗੂ, ਸਟੇਟ ਦੇ ਆਗੂ ਉੱਥੇ ਪਹੁੰਚੇ। ਉੱਥੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਸ਼ਾਮਲ ਹੋ ਕੇ ਗੁਰੂ ਮਹਾਰਾਜ ਦੀਆਂ ਅਸੀਸਾਂ ਪ੍ਰਾਪਤ ਕਰਨ ਲਈ ਸ਼ਾਮਲ ਹੋਈਆਂ। ਜਿੱਥੇ ਸੰਗਤਾਂ ਸ਼ਾਮਲ ਹੋਈਆਂ, ਉੱਥੇ ਅਸੀਂ ਆਪਣੀ ਕਿਰਤ ਨੂੰ ਸਫਲ ਕਰਨ ਲਈ, ਸਤਿਗੁਰੂ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਲਈ ਵੱਖ-ਵੱਖ ਜਗ੍ਹਾ ਉੱਤੇ ਵੱਖ-ਵੱਖ ਸਟਾਲ ਲਾ ਕੇ ਸੰਗਤਾਂ ਦੀ ਸੇਵਾ ਕੀਤੀ। ਕਿਤੇ ਚਾਹ ਪਕੌੜੇ ਚੱਲਦੇ ਸਨ, ਕਿਤੇ ਬ੍ਰੈਡ ਪਕੌੜੇ ਚੱਲਦੇ ਸਨ, ਕਿਤੇ ਜੂਸ ਚੱਲਦਾ ਸੀ, ਕਿਤੇ ਪ੍ਰਸ਼ਾਦੇ ਚੱਲਦੇ ਸਨ। ਇਹ ਸਾਰੀਆਂ ਸੇਵਾਵਾਂ ਕਰਕੇ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਅਸੀਸਾਂ ਪ੍ਰਾਪਤ ਕਰਦੇ। ਜਿੱਥੇ ਬਾਰਾਂ ਤਰੀਕ ਤਾਂ ਨਗਰ ਕੀਰਤਨ ਬੜਾ ਸ਼ਾਨੋ ਸ਼ੌਕਤ ਦੇ ਨਾਲ ਸਮਾਪਤ ਹੋਇਆ, ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਗੁਰਦੁਆਰਾ ਕਮੇਟੀ ਨੇ ਸੰਗਤਾਂ ਦਾ ਧੰਨਵਾਦ ਕੀਤਾ, ਸੰਗਤਾਂ ਨੇ ਗੁਰੂ ਦੀਆਂ ਅਸੀਸਾਂ ਪ੍ਰਾਪਤ ਕੀਤੀਆਂ। ਉੱਥੇ ਉੱਨੀ ਤਰੀਕ ਨੂੰ ਗੁਰਦੁਆਰਾ ਦਸ਼ਮੇਸ਼ ਦਰਬਾਰ ਤੋਂ ਸਰੀ ਵਿੱਚੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਇੱਕ ਸੌ ਅਠਾਈ ਸਟਰੀਟ ਤੋਂ ਚੱਲਦਾ ਹੋਇਆ, ਬਿਆਸੀ ਤੋਂ ਘੁੰਮਦਾ ਹੋਇਆ, ਜਿਹੜਾ ਫਿਰ ਇੱਕ ਸੌ ਚੌਵੀ ਤੋਂ ਘੁੰਮਦਾ ਹੋਇਆ, ਛਿਹੱਤਰ ਤੋਂ ਘੁੰਮਦਾ ਹੋਇਆ, ਇੱਕ ਸੌ ਅਠਾਈ ਤੋਂ ਫਿਰ ਵਾਪਸ ਜਾਏਗਾ, ਜਿਸ ਵਿੱਚ ਲੱਖਾਂ ਦੀ ਗਿਣਤੀ ਵਿੱਚ ਸਿੱਖ ਸੰਗਤਾਂ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਸ਼ਾਮਲ ਹੋਣਗੀਆਂ। ਆਓ ਆਪਾਂ ਇਸ ਆਪਣੇ ਕੌਮੀ ਦਿਹਾੜੇ ਨੂੰ, ਦੁਨੀਆ ਦੀ ਕੋਈ ਕੌਮ ਆਪਣਾ ਜਨਮ ਦਿਨ ਸੰਸਾਰ ਵਿੱਚ ਨਹੀਂ ਮਨਾਉਂਦੀ, ਇਹ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਹੈ ਜੋ ਆਪਣਾ ਜਨਮ ਦਿਨ ਸੰਸਾਰ ਭਰ ਵਿੱਚ ਮਨਾਉਂਦਾ। ਇਹ ਵਿਸਾਖੀ ਦੇ ਦਿਹਾੜੇ ਦੇ ਉੱਤੇ ਅਸੀਂ ਪਹੁੰਚ ਕੇ ਗੁਰੂ ਮਹਾਰਾਜ ਦੀਆਂ ਅਸੀਸਾਂ ਪ੍ਰਾਪਤ ਕਰਦੇ ਹਾਂ। ਆਓ ਆਪਾਂ ਵੀ ਗੁਰੂ ਗੋਬਿੰਦ ਸਿੰਘ ਦੇ ਸੁਪੁੱਤਰ ਬਣੀਏ, ਮਾਤਾ ਸਾਹਿਬ ਦੇਵਾਂ ਦੇ ਸੁਪੁੱਤਰ ਬਣੀਏ, ਅੰਮ੍ਰਿਤ ਦੀ ਦਾਤ ਛਕ ਕੇ ਕੇਸਗੜ੍ਹ ਸਾਡਾ ਘਰ ਹੋਵੇ, ਅਨੰਦਪੁਰ ਸਾਹਿਬ ਸਾਡਾ ਪਿੰਡ ਹੋਵੇ, ਅਸੀਂ ਗੁਰੂ ਦੇ ਚਰਨਾਂ ਦੇ ਭੌਰੇ ਬਣ ਕੇ ਗੁਰੂ ਦੀਆਂ ਅਸੀਸਾਂ ਪ੍ਰਾਪਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।